ਭਲਵਾਨ ਦੀਆਂ ਗੱਲਾਂ ਚੱਲਦੀਆਂ ਨੇ। ਆ ਜੋਬਨ ਦੀ ਪਈ ਹੋਈ ਰੇਡ, ਸਾਹਮਣੇ ਚਾਰ ਜਾਫੀ, ਇੱਕ ਪਾਸੇ ਦੇਖਾਂਗੇ ਮੁੰਡਾ ਇਸ ਵੇਲੇ ਪ੍ਰੀਤ ਹੈ ਭਾਈ ਲੱਧੂ ਦੀ ਧਰਤੀ ਦਾ, ਤੇ ਦੂਜੇ ਪਾਸੇ ਜੋਬਨ। ਆਓ ਚੱਕੇ ਜਾਮ ਤੇ ਨੰਬਰ ਹੈਪੀ ਚੱਕੀ ਵਾਲਾ ਤੇ ਗੁਰਜੀਤ ਪਾਸੀ ਹੋਣਾ ਵੱਲੋਂ। ਆ ਫਤਾਹਪੁਰੀਆ, ਆ ਫਤਾਹਪੁਰੀਆ, ਇਹਨੇ ਕੈਨੇਡਾ ਜਾਂ ਤੁਹਾਨੂੰ ਆਪ ਚਾਹੀਦਾ ਗਰਾਊਂਡ ਜਿਹੜੀ ਮਾਰ ਕੇ ਤੇ ਪਿਛਾਂਹ ਹੋ ਜਾ ਕਰੋ ਯਾਰ, ਆਪ ਚਾਹੀਦਾ ਤੁਹਾਨੂੰ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਾਂ ਪ੍ਰਬੰਧਕਾਂ ਦਾ ਮੇਲਾ ਨਹੀਂ ਖਰਾਬ ਕਰ ਰਹੇ, ਆਪਾਂ ਉਹ ਬਾਬੇ ਖਾਕੀ ਸ਼ਾਹ ਦਾ ਮੇਲਾ ਖਰਾਬ ਕਰਨ ਡਏ ਆ। ਤੇ ਗੁਰੂ ਘਰ ਦਾ ਮੇਲਾ ਕਰਾਉਣ ਲਈ ਦਸ ਦਸ ਰੁਪਏ ਇਕੱਠੇ ਕਰਕੇ ਉਗਰਾਹੀ ਕਰਨੀ ਪੈਂਦੀ ਆ। ਜੇ ਲਾਈਨ ਤੋਂ ਪਿੱਛੇ ਆਪਣੇ ਕੋਈ ਜਗ੍ਹਾ ਨਹੀਂ ਹੈਗੀ, ਫਿਰ ਆਪਾਂ ਕਹਿ ਸਕਦੇ ਵੀ ਆਪਾਂ ਅੱਗੇ ਆ। ਜਦੋਂ ਪਿੱਛੇ ਜਗ੍ਹਾ ਵਾ, ਆਪਾਂ ਗਾਂਹ ਖੜ ਕੇ ਕੀ ਲੈਣਾ ਵਾ? ਆਪਾਂ ਪਿੱਛੇ ਹੋਈਏ, ਇਹਨੂੰ ਖੇਡਣ ਦਾ ਮੌਕਾ ਦਿਓ, ਨਜ਼ਾਰੇ ਲਓ ਸਾਰੇ ਜਣੇ। ਸਾਲ ਬਾਅਦ ਮੇਲਾ ਆਉਣਾ ਵਾ, ਸਿਰਫ ਲਾਈਨ ਹੀ ਨਹੀਂ ਛੱਡ ਸਕਦੇ ਆਪਾਂ, ਜਾਂ ਪਿੱਛੇ ਜਗ੍ਹਾ ਨਾ ਹੋਵੇ। ਇਹ ਤੁਹਾਡਾ ਕਰਕੇ ਅਸੀਂ ਆਏ ਆ, ਤੁਸੀਂ ਸਾਡਾ ਕਰਕੇ ਆਏ ਜੇ। ਜੇ ਆਪਾਂ ਮੈਚ ਨਹੀਂ ਵੇਖਣਾ, ਸਵਾਦ ਨਹੀਂ ਆਉਣਾ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਿਆਰ ਨੇ, ਕੌਣ ਅੱਗੇ ਵੱਧ ਕੇ ਜੱਫੇ ਦੀ ਗੱਲ ਕਰਦਾ? ਇੱਕ ਪਾਸੇ ਹਿਮਾਲਿਆ ਪਰਬਤ ਆ, ਆਹ ਦੋ ਨੰਬਰ ਤੋਂ ਨੌਜਵਾਨ ਇਸ ਵੇਲੇ ਕਾਕਾ ਸ਼ਕਰਪੁਰੀਆ, ਇਹ ਹੁਸ਼ਿਆਰਪੁਰੀਆ, ਇਹ ਫਰਿਆਦ ਦੇ ਪਿੰਡਾਂ ਦਾ ਆਹ ਬੱਲੇ ਬੱਲੇ ਕਰਾਉਂਦਾ ਹੋਇਆ।
ਆ ਸੱਦਿਆ ਹੀ ਇਸੇ ਕੰਮ ਨੂੰ, ਪਰ ਦੀਪ ਗਿਆ, ਦੀਪ ਗਿਆ, ਦੀਪ ਗਿਆ, ਦੀਪ ਗਿਆ, ਦੀਪ ਗਿਆ।
ਵਾਹ ਸੋਹਣਿਆ ਗੋਪੀ ਤੇਜਾ ਸਿੰਘ। ਇਧਰਲੇ ਪਾਸੇ ਮੁੰਡਾ ਖਾਨ, ਇਹਦੇ ਤਿੰਨ ਜੱਫੇ ਸਾਡੇ ਕੇਰੂ ਭਲਵਾਨ ਵੱਲੋਂ ਦੋ ਹਜ਼ਾਰ ਦੇ ਨੇ, ਦੋ ਹਜ਼ਾਰ ਦੇ ਤਿੰਨ ਜੱਫੇ ਭੈਣੀ ਵਾਲੇ ਖਾਨ ਦੇ ਆ। ਆ ਖਾਨ ਖਾਨ ਹੋਈ ਪਈ। ਮੈਂਬਰ ਹੁਣੀ ਆ ਦੇਖਾਂਗੇ ਫਤਾਹਪੁਰੀਆ ਇੱਕ ਅਜੇ ਮਹਿਤਾ ਜੀ ਇੱਕੀ ਸੌ।
ਬਾਹਰ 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 ਬਾਈ, ਬਾਹਰ ਬਾਈ, ਬਾਹਰ ਬਾਈ, ਬਾਹਰ। ਓਏ ਗੁਲਜ਼ਾਰੀ ਭੱਜ ਗਿਆ, ਗੁਲਜ਼ਾਰੀ ਭੱਜ ਗਿਆ, ਗੁਲਜ਼ਾਰੀ ਭੱਜ ਗਿਆ, ਬਾਹਰ ਬਾਹਰ। ਯਾਰ ਆ ਕੀ ਕਰਦੇ ਹੋ ਯਾਰ?
ਉਹ ਯਾਰ ਆ ਕੀ? ਹੈਲੋ
ਯਾਰ ਆ ਵੇਖੋ, ਵੇਖੋ, ਤੁਹਾਡੇ ਸੱਟ ਲੱਗੂਗੀ। ਆ ਵੇਖੋ ਯਾਰ ਦਾ, ਆ ਵੇਖ, ਆ ਵੇਖ ਯਾਰ।
ਉਹ ਭਰਾ ਬਣ ਕੇ ਯਾਰ ਏਦਾਂ ਨਾ ਕਰੋ ਯਾਰ, ਏਦਾਂ ਨਾ ਕਰੋ।
ਉਹ ਕਹਿੰਦੇ ਸ਼ਿਕਾਰਾਂ ਵਾਲਾ, ਉਧਰ ਭੰਗਾਲੇ ਵਾਲਾ, ਇਹ ਫਤਾਹਪੁਰੀਆ, ਫਤਾਹਪੁਰੀਆ, ਫਤਾਹਪੁਰੀਆ। ਉਹ ਬੱਜੇ ਪਰੇ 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 ਪਰੇ।
ਓ ਯਾਰ ਏਕਮ ਫਤਾਹਪੁਰੀਆ ਬਲਬੀਰ ਕਾ ਬਲਬੀਰ ਕਾਂਸ਼ੀ ਤੇ ਗੁਰਸੇਵਕ ਭਾਈ ਫਰੰਦੀਪੁਰੀਆ।
ਆ ਗਈ ਯਾਰ, ਆ ਗਈ।
ਇਕਾਹਠ ਸੌ ਇੱਕੋ ਜੱਫਾ, ਇੱਕੋ ਜੱਫਾ, ਇੱਕੋ ਜੱਫਾ, ਇਕਾਹਠ ਸੌ ਦਾ ਹੋਣਾ, ਇਕਾਹਠ ਸੌ ਦਾ ਹੋਣਾ।